ਕਮੈਂਟਾਂ ਦੇ ਵਿੱਚ ਪੁੱਛਦੇ ਨਜ਼ਰ ਆ ਰਹੇ ਨੇ, ਸੋਸ਼ਲ ਮੀਡੀਆ ਤੇ ਸਰਗਰਮ ਨੇ ਕਿ ਉਹ ਫੌਜੀ ਦੂਜੇ ਪਾਸੇ ਲੈਣ ਕੀ ਗਿਆ, ਇੱਥੋਂ ਚੱਕਿਆ ਗਿਆ, ਤਾਰ ਪਾਰ ਕਰ ਕਿਵੇਂ ਗਿਆ ਜਦੋਂ ਸਰਹੱਦੀ ਤਾਰ ਲੱਗੀ ਆ।
ਨਾਲ ਜਾਂਦੇ ਨੇ, ਮਤਲਬ ਜਦੋਂ ਫਸਲ ਕੱਟਣੀ ਹੈ ਨਾਲ ਗਾਰਦ ਜਾਂਦੀ ਇਸ ਬੰਦਿਆਂ ਦੇ, ਇਕੱਲਿਆਂ ਨਹੀਂ ਭੇਜਦੇ। ਦੋ ਬੰਦੇ ਸੀ ਜਿਹੜੇ ਉਹ ਕਪੈਨ ਤੇ ਇੱਕ ਬੈਠ ਗਿਆ, ਇੱਕ ਸਾਈਡ ਤੇ ਵੇਖਣ ਵੋਖਣ ਲਈ ਟਰਾਲੀਆਂ ਟਰੋਲੀਆਂ, ਇੱਕ ਬੰਦਾ ਇੱਧਰ ਜ਼ੀਰੋ ਲਾਈਨ ਵਾਲੀ ਸਾਈਡ ਤੇ ਸੀ ਜੀ। ਉਹਦੇ ਕੋਲ ਪਾਣੀ ਦੀ ਬੋਤਲ ਸੀ, ਰਫਲ ਉਹਨੂੰ ਮੰਨ ਲਓ ਉੱਥੇ ਹੀ ਉਹਨਾਂ ਮੁਸ਼ਕਾਂ ਬੰਨ੍ਹ ਕੇ ਤੇ ਉਹਨੂੰ ਲੈ ਗਏ ਨਹੀਂ। ਅੱਜ ਦੇ ਦਿਨਾਂ ਦਾ ਹਫਤਾ ਹੋ ਗਿਆ ਜੀ, ਅੱਜ ਦੇ ਦਿਨਾਂ ਤੱਕ ਬੜੀਆਂ ਇਹਨਾਂ ਨਾਲ ਮੀਟਿੰਗਾਂ ਵੀ ਹੋਈਆਂ, ਸਭ ਕੁਝ ਨਹੀਂ ਜੀ ਮੋੜਿਆ ਸਾਡਾ। ਤੇ ਪਿੱਛੇ ਮੁੰਡਾ ਉਹਨਾਂ ਦੇ ਇੱਕ ਆਇਆ ਐਡਾ ਕੋਈ ਮੋੜ ਹੀ ਦੇਣ ਬੰਦੇ ਜੀ, ਸਗੋਂ ਆਪਣੇ ਤਾਂ ਬੰਦੇ ਨਹੀਂ ਜਾਂਦੇ, ਉਹਨਾਂ ਦੇ ਜ਼ਿਆਦੇ ਆ ਜਾਂਦੇ ਨੇ ਜੀ।
ਜਦੋਂ ਉਹ ਛਾਵੇਂ ਬੈਠਾ ਸੀ, ਦੂਜੇ ਜਿਹੜੇ ਦੋ ਫੌਜੀ ਸੀ ਜਿਹੜੇ ਕੰਬਾਈਨ ਤੇ ਕਣਕ ਕਟਵਾ ਰਹੇ ਸੀ, ਉਹ ਫਿਰ ਵਾਪਸ ਆ ਗਏ, ਉਹਨਾਂ ਨੂੰ ਪਤਾ ਨਹੀਂ ਲੱਗਿਆ ਉੱਥੇ ਬੈਠਾ।
ਨਾ ਜੀ ਨਾ, ਨਹੀਂ ਜੀ, ਆਏ ਤਾਂ ਮੂੰਹ ਧਿਆਨ ਇੱਕ ਪੈਨ ਤੇ ਹੀ ਇੱਕ ਫਿਰਦਾ ਸੀ। ਜੇ ਪਬਲਿਕ ਉਹ ਵੀ ਆਪਦੇ ਜਦੋਂ ਪਾਰ ਜਾਈਦਾ ਹੀ ਕੰਮ ਲੱਗ ਜੀ, ਧਿਆਨ ਥੋੜਾ ਪਾਸੇ ਕਰੀਦਾ ਹੈ। ਦੇਸ਼ਾਂ ਦਾ ਰੌਲੇ ਕਰਕੇ ਬੰਦਾ ਨਹੀਂ ਜੀ ਮੁੜਿਆ, ਹੋਰ ਕੋਈ ਕਿਸੇ ਕੋਈ ਕਾਰਨ ਨਹੀਂ ਜੀ ਹੈਗਾ।
ਕਰੀਬ ਬੀਤੇ ਦਿਨੀ ਜਿਹੜਾ ਇੱਕ ਫੌਜੀ ਪਾਕਿਸਤਾਨੀ ਰੇਂਜਰਾਂ ਦੇ ਵੱਲੋਂ ਜਿਹੜਾ ਫੜ ਲਿਆ ਗਿਆ ਸੀ, ਜੋ ਹਜੇ ਤੱਕ ਵੀ ਵਾਪਸ ਨਹੀਂ ਦਿੱਤਾ ਗਿਆ ਸੀ, ਉਸੇ ਹੀ ਪੁਆਇੰਟ ਤੇ ਆ, ਇੱਥੋਂ ਥੋੜੀ ਦੂਰੀ ਤੇ ਉਹ ਚੌਂਕੀ ਆ।
ਉਹ ਸਾਹਮਣੇ ਸਫੈਦਿਆਂ ਵਾਲੀ ਚੌਂਕੀ ਹੈ ਉਹ ਜਿਹੜੀ।
ਪਰ ਬੜਾ ਵੱਡਾ ਸਵਾਲ ਬਣਿਆ ਹੋਇਆ ਹੈ ਕਿ ਉਹ ਫੌਜੀ ਆਖਰਕਾਰ ਤਾਰ ਪਾਰ ਕਿਵੇਂ ਕਰ ਗਿਆ। ਲੋਕ ਇਸ ਗੱਲ ਤੇ ਕਮੈਂਟਾਂ ਦੇ ਵਿੱਚ ਪੁੱਛਦੇ ਨਜ਼ਰ ਆ ਰਹੇ ਨੇ, ਸੋਸ਼ਲ ਮੀਡੀਆ ਤੇ ਸਰਗਰਮ ਨੇ ਕਿ ਉਹ ਫੌਜੀ ਦੂਜੇ ਪਾਸੇ ਲੈਣ ਕੀ ਗਿਆ, ਇੱਥੋਂ ਚੱਕਿਆ ਗਿਆ, ਤਾਰ ਪਾਰ ਕਰ ਕਿਵੇਂ ਗਿਆ ਜਦੋਂ ਸਰਹੱਦੀ ਤਾਰ ਲੱਗੀ ਆ, ਉਹ ਫੌਜੀ ਦੂਜੇ ਪਾਸੇ ਕਿਵੇਂ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਉਹ ਜਵਾਨ ਦੂਜੇ ਪਾਸੇ ਜਦੋਂ ਗਿਆ ਏ, ਦੂਜੇ ਪਾਸੇ ਸਰਹੱਦੀ ਤਾਰ ਜਿਹੜੀ ਆ ਉਸ ਦੇ ਨਾਲ ਗੇਟ ਆ, ਗੇਟ ਕ੍ਰਾਸ ਕਰਕੇ ਪਰਲੇ ਪਾਸੇ ਜ਼ਮੀਨਾਂ ਨੇ, ਕਰੀਬ ਦੋ ਦੋ ਢਾਈ ਢਾਈ ਕਿੱਲੇ ਰਕਬਾ ਏ ਬਿਲਕੁਲ ਤਾਰ ਦੇ ਨਾਲ, ਉਹ ਕਿਸਾਨਾਂ ਦਾ ਏ। ਕਿਸਾਨ ਜਦੋਂ ਉਹਨਾਂ ਜ਼ਮੀਨਾਂ ਤੋਂ ਕਣਕ ਕੱਟਣ ਦੇ ਲਈ ਜਾਂ ਕੋਈ ਵੀ ਫਸਲ ਕੱਟਣ ਦੇ ਲਈ ਜਾਂਦੇ ਆ ਤਾਂ ਬੀਐਸਐਫ ਦੇ ਜਵਾਨ ਉਹਨਾਂ ਦੇ ਨਾਲ ਜਾਂਦੇ ਆ। ਦੋ ਜਵਾਨ ਹੋਰ ਸੀ ਜਿਹੜੇ ਕੰਬਾਈਨ ਦੇ ਉੱਪਰ ਬੈਠ ਗਏ, ਇੱਕ ਜਵਾਨ ਸੀ ਜਿਹੜਾ ਦੱਸਿਆ ਜਾ ਰਿਹਾ ਕਿ ਉਹ ਪਰਲੇ ਪਾਸੇ ਜਦੋਂ ਇਹਨਾਂ ਦੇ ਨਾਲ ਕਿਸਾਨਾਂ ਦੇ ਜਾਂਦਾ ਹੈ ਤਾਂ ਉੱਥੇ ਉਹ ਜਵਾਨ ਪੇੜ ਦੇ ਨਾਲ ਬੈਠ ਜਾਂਦਾ ਹੈ ਛਾਂ ਤੇ, ਪਰ ਉਸ ਤੋਂ ਬਾਅਦ ਉਹਨਾਂ ਰੇਂਜਰਾਂ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਜਾਂਦਾ। ਉਸ ਤੋਂ ਅਗਲੀ ਜਿਹੜੀ ਕਹਾਣੀ ਆ ਇਹਨਾਂ ਦੇ ਸਾਹਮਣੇ ਹੋਈ ਆ, ਇਹ ਉੱਥੇ ਮੌਜੂਦ ਸੀਗੇ ਉਸ ਜਗ੍ਹਾ ਤੇ ਜਿੱਥੇ ਇਹ ਕਹਾਣੀ ਹੋਈ ਆ, ਬਿਲਕੁਲ ਸਾਡੇ ਪਿੱਛੇ। ਪੂਰੀ ਕਹਾਣੀ ਜਾਣ ਲੈਂਦੇ। ਬਾਈ ਜੀ, ਨਾਮ ਕੀ ਆ ਤੁਹਾਡਾ?
ਨੰਬਰਦਾਰ ਸੁਖਵਿੰਦਰ ਸਿੰਘ ਜੀ।
ਇਹ ਇਹੀ ਪਿੰਡ ਤੁਹਾਡਾ?
ਹਾਂਜੀ, ਤੇ ਇਹ ਹੀ ਹੈ।
ਅੱਛਾ, ਜਿਹੜਾ ਫੌਜੀ ਪਾਕਿਸਤਾਨ ਗਿਆ ਏ ਉਹ ਤੁਹਾਡੇ ਨਾਲ ਹੀ ਗਏ ਸੀਗੇ ਪਹਿਲਾਂ?
ਸਾਡੀ ਨੇ ਦੂਰ ਨੇ ਥੋੜੇ ਜਿਹੇ ਵੀ ਸਾਨੂੰ ਸਾਰੀ ਗੱਲ ਦਾ ਪਤਾ ਹੈ। ਮੰਨ ਲਓ ਜੀ ਤਿੰਨ ਬੰਦੇ ਭੇਜੇ ਸੀ ਕਪੈਨ ਤੇ ਇਸ ਆਪਣਾ ਕੰਪਨੀ ਕਮਾਂਡਰ ਸਾਹਿਬ ਨੇ ਵੀ ਕ- ਫਸਲ ਕਟਾ ਕੇ ਲਿਆਓ।
ਇਹ ਰੇਂਜਰ ਨਾਲ ਜਾਂਦੇ ਨੇ, ਮਤਲਬ ਜਦੋਂ ਫਸਲ ਕੱਟਣੀ ਹੈ ਨਾਲ ਗਾਰਦ ਜਾਂਦੀ ਇਸ ਬੰਦਿਆਂ ਦੇ, ਇਕੱਲਿਆਂ ਨਹੀਂ ਭੇਜਦੇ। ਦੋ ਬੰਦੇ ਸੀ ਜਿਹੜੇ ਉਹ ਕਪੈਨ ਤੇ ਇੱਕ ਬੈਠ ਗਿਆ, ਇੱਕ ਸਾਈਡ ਤੇ ਵੇਖਣ ਵੂਖਣ ਲਈ ਟਰਾਲੀਆਂ ਟਰੋਲੀਆਂ, ਇੱਕ ਬੰਦਾ ਇੱਧਰ ਜ਼ੀਰੋ ਲਾਈਨ ਵਾਲੀ ਸਾਈਡ ਤੇ ਸੀ ਜੀ। ਉਹ ਬ- ਉਹ ਨਾ ਛਾਂ ਉੱਥੇ ਕੋਈ ਨਹੀਂ ਸੀ ਹੈਗੀ ਜੀ, ਛਾਂ ਪਰਾਂ ਨਾਲ ਹੀ ਦੋ ਕਰਮਾਂ ਤੇ ਟਾਹਲੀ ਦੀ ਛਾਂ ਸੀ ਜੀ, ਉੱਥੇ ਬਹਿ ਗਿਆ, ਪਾਣੀ ਦੀ ਬੋਤਲ ਅੰਦਰ ਕੋਲ ਹੈ।
ਜਿਹੜੀ ਜਿਹੜੀ ਉਹ ਟਾਹਲੀ ਸੀਗੀ, ਉਹ ਟਾਹਲੀ ਆਪਣੇ ਰਕਬੇ ਤੋਂ ਬਾਹਰ ਸੀ ਜਾਂ ਅੰਦਰ ਸੀ?
ਹਾਂਜੀ ਹਾਂਜੀ, ਨਾਲ ਹੀ ਰਸਤੇ ਤੇ ਹੀ, ਨੇੜੇ ਹੀ ਜੀ, ਕਰਮ ਦੋ ਤੇ ਵੀ ਮੰਨ ਲਓ ਏਰੀਆ ਉਹਨਾਂ ਦਾ ਸੀ, ਪਾਕਿਸਤਾਨ ਦਾ ਜੀ।
ਹੂੰ। ਅੱਛਾ। ਹੂੰ।
ਉਹ ਜਦੋਂ ਗਿਆ ਜੀ ਤੇ ਉੱਥੋਂ ਜਿਹੜੇ ਸਿਵਲ ਨੇ ਵੇਖਿਆ ਵੀ ਬੰਦਾ ਆ ਗਿਆ ਉਧਰੋਂ, ਮੰਨ ਲਓ ਹਿੰਦੁਸਤਾਨ ਦਾ ਫੌਜੀ ਇੱਧਰ, ਉਹਨਾਂ ਫੋਨ ਕਰਕੇ ਦੱਸਿਆ ਜੀ ਰੇਂਜਰਾਂ, ਰੇਂਜਰਾਂ ਆਣ ਕੇ ਫੜਿਆ ਜੀ। ਉਹਦੇ ਕੋਲ ਪਾਣੀ ਦੀ ਬੋਤਲ ਸੀ, ਰਫਲ, ਉਹਨੂੰ ਮੰਨ ਲਓ ਉੱਥੇ ਉਹਨਾਂ ਮੁਸ਼ਕਾਂ ਬੰਨ੍ਹ ਕੇ ਤੇ ਉਹਨੂੰ ਲੈ ਗਏ ਨੇ ਜੀ। ਅੱਜ ਦੇ ਦਿਨਾਂ ਦਾ ਹਫਤਾ ਹੋ ਗਿਆ ਜੀ, ਅੱਜ ਦੇ ਦਿਨਾਂ ਤੱਕ ਬੜੀਆਂ ਇਹਨਾਂ ਨਾਲ ਮੀਟਿੰਗਾਂ ਵੀ ਹੋਈਆਂ, ਸਭ ਕੁਝ ਨਹੀਂ ਜੀ ਮੋੜਿਆ ਸਾਡਾ ਬੰਦਾ ਹਿੰਦੁਸਤਾਨ ਦਾ ਜੀ।
ਹੂੰ। ਕਾਰਨ ਇਹ ਸੀ, ਲੋਕ ਨਾ ਇਹ ਜਾਣਨਾ ਚਾਹੁੰਦੇ ਸੀ ਕਿ ਫੌਜੀ ਚਲਾ ਕਿਵੇਂ ਗਿਆ ਤਾਰੋਂ ਪਾਰ, ਵੀ ਜਦੋਂ ਤਾਰ ਲੱਗੀ ਆ, ਲੋਕਾਂ ਦੇ ਨਜ਼ਰ 'ਚ ਇਹ ਆ ਵੀ ਜਦੋਂ ਤਾਰ ਲੱਗ ਗਈ ਭਾਰਤ ਪਾਕਿਸਤਾਨ ਦੀ, ਬੰਦਾ ਨਾ ਉਧਰ ਨਾ ਇੱਧਰ, ਉਹ ਚੀਜ਼ ਜਾਣਨੀ ਚਾਹੁੰਦੇ ਆ।
ਐਵੇਂ ਜੀ ਉਹ ਫਸਲ ਕਟਾਉਣ ਗਿਆ ਨੇ ਜੀ। ਉਧਰ ਜੀ ਆਪਣਾ ਰਕਬਾ ਹੈਗਾ ਨਾ ਦੋ ਦੋ ਢਾਈ ਢਾਈ ਕਿੱਲੇ ਜਿਵੇਂ ਜੀ, ਆਹ ਰਾਹ ਤੋਂ ਉਹ ਖੰਭਾ ਨਹੀਂ ਜੀ।
ਮਤਲਬ ਕੁੱਲ ਅੱਸੀ ਤੋਂ ਜਿਵੇਂ ਅੱਸੀ ਕਰਮ, ਅੱਸੀ ਤੋਂ ਨੱਬੇ ਕਰਮ ਕਰਮਾ ਜਾਂ ਕਿਤੇ ਸੌ ਕਰਮ ਆਪਣਾ ਰਕਬਾ ਪਾ ਰਿਹਾ, ਤਾਰ ਤੋਂ ਪਾ ਰਿਹਾ।
ਹੈ ਤਾਰ ਤੋਂ ਪਰਲੇ ਪਾਸੇ।
ਉਹ ਜਦੋਂ ਵੀ ਆਪਾਂ ਉਹਦੀ ਜਾਂ ਤਾਂ ਮੁੱਲ ਖੇਤੀ ਬੀਜਣੀ ਜਾਂ ਉਹਨੂੰ ਵੱਢਣਾ ਕੱਟਣਾ ਜਾਂ ਕੋਈ ਵੀ ਕੰਮ ਕਰਨਾ, ਉਦੋਂ ਮਜਬੂਰੀ ਆ ਕਿਸਾਨ ਨੇ ਵੀ ਜਾਣਾ ਤੇ ਨਾਲ ਮਤਲਬ ਮੁਲਾਜ਼ਮਾਂ ਜਾਣਾ ਹੀ ਹੁੰਦਾ।
ਹੂੰ
ਜਦੋਂ ਮੁਲਾਜ਼ਮ ਨਾਲ ਜਾਂਦੇ ਨੇ, ਉਹ ਕਿਤੇ ਅਚਾਨਕ ਧੁੱਪ ਦਾ ਉਹਨੇ ਜੇ ਵੇਖਿਆ ਵੇ ਕਿਵੇਂ ਇੱਥੇ ਛਾਂ ਦਾ ਆਸਰਾ ਆਸਰਾ ਲੈਣ ਕਰਕੇ ਜਾ ਕੇ ਬਹਿ ਗਿਆ।
ਗਰਮੀ ਬਹੁਤ ਸੀ ਜੀ ਉਸ ਦਿਨ, ਗਰਮੀ ਕਰ ਕਾਰਨ ਉਹ ਛਾਂ ਦੇ ਬਹਿ ਗਿਆ ਜੀ,
ਗਰਮੀ ਬਹੁਤ।
ਹੂੰ ਹੂੰ
ਫਸਲ ਕਟਾਉਣ ਗਏ ਹੋਏ ਸੀ, ਐਸ ਕਰਕੇ ਗਿਆ ਜੀ, ਹੋਰ ਕੋਈ ਕਿਸੇ ਦੇ ਕਿਸੇ ਤਰ੍ਹਾਂ ਦਾ ਨਹੀਂ। ਤੇ ਅੱਗੇ ਵੀ ਕਈ ਵਾਰਾਂ ਬੰਦੇ ਜੀ ਉਹਨਾਂ ਦੇ ਵੀ ਆ ਜਾਂਦੇ ਨੇ, ਕਈ ਵਾਰਾਂ ਵੇਖੀ ਦੇ ਪਿੱਛੇ ਮੁੰਡਾ ਉਹਨਾਂ ਦੇ ਇੱਕ ਆਇਆ ਐਡਾ ਕੋਈ ਮੋੜੀ ਦੇ ਬੰਦੇ ਜੀ, ਸਗੋਂ ਆਪਣੇ ਤਾਂ ਬੰਦੇ ਨਹੀਂ ਜਾਂਦੇ, ਉਹਨਾਂ ਦੇ ਜ਼ਿਆਦੇ ਆ ਜਾਂਦੇ ਨੇ ਜੀ, ਮੋੜੀ ਦੇ ਨੇ।
ਹੂੰ
ਆਹ ਹੁਣ ਜਿਹੜਾ ਜਿਹੜੇ ਬੰਦੇ ਆਪਣੇ ਮਾਰੇ ਨੇ ਆਹ ਅੱਤਵਾਦ ਨੇ ਜੀ, ਦੇਸ਼ਾਂ ਦਾ ਰੌਲੇ ਕਰਕੇ ਬੰਦਾ ਨਹੀਂ ਜੀ ਮੁੜਿਆ, ਹੋਰ ਕੋਈ ਕਿਸੇ ਕੋਈ ਕਾਰਨ ਨਹੀਂ ਜੀ ਹੈਗਾ।
ਹੂੰ। ਅੱਗੇ ਮੁੜ ਜਾਂਦੇ ਸੀ।
ਅੱਗੇ ਉਸੇ ਲਈ ਦੋ ਘੰਟੇ ਜਿਵੇਂ ਉਧਰੋਂ ਆ ਗਿਆ ਬੰਦਾ ਜੀ, ਭੁਲੇਖੇ ਨਾਲ ਜਾਂ ਸਾਡੀਆਂ ਮੋਟਰਾਂ ਪਾਣੀ ਪੀਣੀ ਆ ਜਾਂਦੇ ਨੇ, ਕਈ ਵਾਰਾਂ ਡੰਗਰ ਆ ਜਾਂਦੇ ਨੇ ਜੀ, ਉਵੇਂ ਮੋੜਦੀ ਨਹੀਂ ਪਿਆ।
ਹਾਂ, ਤਾਰਾਂ ਤੋਂ ਪਾਰ ਮੋਟਰਾਂ ਵੀ ਨੇ।
ਹਾਂਜੀ, ਮੋਟਰਾਂ ਹੀ ਫਸਲ ਆਪਣੇ ਬੀਜਿੰਦੀ ਜੀ ਮੋਟਰਾਂ ਨੇ।
ਹੂੰ
ਪਾਣੀ ਪੀਣ ਆ ਗਿਆ ਜਾਂ ਕੋਈ ਭੁਲੇਖੇ ਨਾਲ ਪਿਛਲੇ ਜਿਵੇਂ ਸ਼ਹਿਰਾਂ ਦਾ ਆ ਗਿਆ, ਇੱਧਰ ਨਹੀਂ ਪਤਾ ਉਹਨੂੰ, ਉਹ ਆਲੂ ਲੱਦਣ ਆਇਆ ਸੀ, ਪਿੱਛੇ ਮੁੰਡਾ ਗੱਡੀ ਦਾ ਡਰਾਈਵਰ ਸੀ ਜੀ, ਉਹ ਆ ਗਿਆ ਤੇ ਆਪਾਂ ਪਿੱਛੇ ਹਜ਼ਾਰਾਂ ਹੀ ਬੰਦੇ ਮੋੜੇ ਨੇ ਜੀ। ਆਪਣੇ ਸਗੋਂ ਘੱਟ ਜਾਂਦੇ ਨੇ, ਆਪਣਾ ਬੰਦਾ ਤਾਂ ਜਿਵੇਂ ਜ਼ਿਮੀਂਦਾਰ ਵੀ ਜਾਣਾ ਜੀ, ਉਹ ਟ੍ਰੇਨ ਗਏ ਉਹਨਾਂ ਨੂੰ ਪਤਾ ਵੀ ਪਾਰ ਆ ਪਾਕਿਸਤਾਨ ਹੈ ਜੀ, ਉਹਨਾਂ ਦੇ ਪਬਲਿਕ ਨੂੰ ਪਤਾ ਹੀ ਨਹੀਂਗਾ ਨਾ ਕੋ ਉਹਨਾਂ ਦੀ ਜ਼ੀਰੋ ਲਾਈਨ ਜੀ, ਉੱਥੇ ਮੰਨ ਲਓ ਫੈਂਸ ਨਹੀਂ ਹੈਗਾ ਜੀ, ਆਪਣੀ ਤਾਰ ਲੱਗੀ ਜੀ, ਗੇਟ ਤੋਂ ਹੀ ਲੰਘਣਾ ਹੈ।
ਹੂੰ ਹੂੰ।
ਉਹ ਤਾਂ ਬਸ ਜੀ। ਨਾਲੇ ਉਹਨੇ ਆਖਿਆ ਵੀ ਕੋਈ ਨਹੀਂ, ਅਸੀਂ ਆਪ 'ਚ ਇਹਨਾਂ ਦੀ ਮੀਟਿੰਗਾਂ ਹੁੰਦੀਆਂ ਨਹੀਂ, ਫੌਜ ਇਕੱਠੀ ਰਹਿੰਦੀ ਏ, ਇਕੱਠੇ ਗੱਲਾਂ ਬਾਤਾਂ ਕਰਦੇ ਨੇ, ਇਕੱਠੇ ਟਾਈਮ ਇਹਨਾਂ ਦੀ ਆਪ 'ਚ ਮੀਟਿੰਗਾਂ ਕਰਦੇ ਨੇ ਜੀ, ਤੇ ਬੈਠ ਜਾਂਗੇ ਤਾਂ ਕੋਈ ਚੱਕਰ ਨਹੀਂ ਵੀ ਫੌਜ ਦੀ ਫੌਜ ਦੀ ਕੋਈ ਗੱਲ ਸੀ ਜੀ, ਇਹ ਕਿਹੜਾ ਪ੍ਰਾਈਵੇਟ ਬੰਦਾ ਹੈ।
ਜਦੋਂ ਜਦੋਂ ਸਤਲੁਜ ਦਾ ਪਾਣੀ ਵਧਿਆ ਸੀਗਾ, ਕਹਿੰਦੇ ਵੀ ਉਦੋਂ ਵੀ ਅ, ਸਤਲੁਜ ਦਰਿਆ ਰਾਹੀਂ ਕਾਫੀ ਜਿਹੜੇ ਅ, ਪਾਕਿਸਤਾਨ ਦੇ ਜਵਾਨ ਉਹ ਇੱਧਰ ਨੂੰ ਆ ਗਏ ਸੀ ਔਰ ਉਹ ਵੀ ਉਦੋਂ ਸ਼ਾਇਦ ਸੰਧੀ ਹੋਈ ਸੀ, ਮੋੜੇ ਸੀ।
ਹਾਂਜੀ ਹਾਂਜੀ, ਉਵੇਂ ਮੋੜੇ ਸੀ ਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੁਣ ਦੇਸ਼ਾਂ ਦਾ ਥੋੜਾ ਜਿਵੇਂ ਆਂਦੇ ਨੇ ਆਪ ਚ ਨਹੀਂ ਸੈਟਿੰਗ, ਤਾਂ ਕਰਕੇ ਬੰਦਾ ਨਹੀਂ ਮੁੜਿਆ ਜੀ।
ਹੂੰ
ਹਾਂ, ਨਹੀਂ ਤੇ ਹਜ਼ਾਰਾਂ ਹੀ ਉਹਨਾਂ ਦੇ ਬੰਦੇ ਪਬਲਿਕ ਪ੍ਰਾਈਵੇਟ ਬੰਦੇ ਆਉਂਦੇ ਨਹੀਂ ਮੋੜੀ ਦੇ ਨੇ, ਕੋਈ ਐਸਾ ਇਹ ਜਿਹਾ ਚੱਕਰ ਹੀ ਨਹੀਂ ਜੀ ਹੈਗਾ।
ਹੂੰ ਹੂੰ
ਤੇ ਉਹ ਵੀ ਛਾਂ ਦੇ ਮਾਰਨ ਨਾਲੇ ਜੀ, ਉਹ ਵੀ ਸਰਕਾਰੀ ਮੁਲਾਜ਼ਮ ਹੈ ਤੇ ਸਰਕਾਰ ਵੀ ਆਪ ਚ ਕੋਈ ਚੱਕਰ ਨਹੀਂ ਜੀ ਹੈਗਾ। ਕਿਹੜਾ ਬੰਦਾ ਪ੍ਰਾਈਵੇਟ ਸੀ ਗਿਆ ਜਿਹੜਾ ਫੜਨਾ ਹੈ?
ਅੱਛਾ, ਇੱਕ ਗੱਲ ਕਲੀਅਰ ਕਰਿਓ, ਜਦੋਂ ਉਹ ਛਾਵੇਂ ਬੈਠਾ ਸੀ, ਦੂਜੇ ਜਿਹੜੇ ਦੋ ਫੌਜੀ ਸੀ ਜਿਹੜੇ ਕੰਬਾਈਨ ਤੇ ਕਣਕ ਕਟਵਾ ਰਹੇ ਸੀ, ਉਹ ਫਿਰ ਵਾਪਸ ਆ ਗਏ, ਉਹਨਾਂ ਨੂੰ ਪਤਾ ਨਹੀਂ ਲੱਗਿਆ ਉੱਥੇ ਬੈਠਾ?
ਨਾ ਜੀ ਨਾ, ਨਹੀਂ ਜੀ। ਫਿਰ ਜਦੋਂ ਉਹਨਾਂ ਫੜ ਲਿਆ ਪਤਾ ਲੱਗਾ ਇਹ ਤਾਂ ਮੂੰਹ ਧਿਆਨ ਇੱਕ ਪੈਨ ਤੇ ਹੀ ਇੱਕ ਫੜਦਾ ਏ। ਜੇ ਪਬਲਿਕ ਉਹ ਵੀ ਆਪਦੇ ਜਦੋਂ ਪਾਰ ਜਾਈਦਾ ਹੀ ਕੰਮ ਲੱਗ ਜੀ ਧਿਆਨ ਥੋੜਾ ਪਾਸੇ ਕਰੀਦਾ ਹੈ। ਉਹ ਜਦੋਂ ਫੜ ਕੇ ਲੈ ਕੇ ਪਤਾ ਲੱਗਾ ਫਿਰ ਸਾਰੀ ਹਾਂਜੀ ਹਾਂਜੀ ਵੇਖ ਲਿਆ ਸਾਰਿਆਂ, ਫਿਰ ਲੈ ਗਏ।
ਸਾਹਮਣੇ ਫੜ ਕੇ ਲਗਾਏ ਦੂਜਿਆਂ ਦੇ। ਹੂੰ
ਤੇ ਫਿਰ ਮੰਨ ਲਓ ਉੱਤੋਂ ਅਫਸਰ ਵੀ ਆਏ ਨੇ, ਸੀਓ ਸਾਹਿਬ ਵੀ ਆਇਆ, ਸਾਰੇ ਕੰਪਨੀ ਕਮਾਂਡਰ, ਬੜੀ ਫੌਜ ਸ਼ਾਮ ਰਾਤ ਹਨੇਰੇ ਤਿੱਕਰ ਬੰਦਾ ਨਹੀਂ ਜੀ ਉਹਨਾਂ ਮੋੜਿਆ। ਬਾਅਦ ਚ ਵੀ ਮੀਟਿੰਗਾਂ ਸੈਨੀ ਵਾਲ ਤਿੱਕਰ ਹੁੰਦੀਆਂ ਰਹੀਆਂ, ਨਹੀਂ ਜੀ ਬੰਦਾ ਨਹੀਂ ਮੋੜਿਆ ਜੀ, ਅਜੇ ਤਿੱਕਰ ਵੀ ਨਹੀਂ ਜੀ ਮੋੜਿਆ।
ਹੂੰ ਹੂੰ ਅਸਲ ਕਹਾਣੀ ਇਹ ਸੀ।
ਹਾਂ, ਅਸਲ ਇਹ ਸੀ ਜੀ, ਕੋਈ ਕਿਸੇ ਤਰ੍ਹਾਂ ਦਾ ਕੋਈ ਚੱਕਰ ਨਹੀਂ ਵੀ ਐਵੇਂ ਗਿਆ ਚਲਾ ਜਾਂ ਕੁਛ।
ਹੂੰ
ਉਹ ਇੰਨਾ ਦਾ ਫਾਸਲਾ ਸੀ ਜੀ, ਦੋ ਢਾਈ ਕਰਮਾਂ ਦਾ ਫਾਸਲਾ ਸੀ।
ਹੂੰ
ਇੱਧਰ ਰੁੱਖ ਨਾ ਹੋਣ ਕਰਕੇ ਉਸ ਦਿਨ ਗਰਮੀ ਵੀ ਬਹੁਤ ਸੀ ਜੀ, ਤੇ ਉਹ ਉੱਥੇ ਬਹਿ ਗਿਆ ਜਾ ਕੇ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ ਜੀ।
ਹੂੰ ਤਾਂ ਤਾਂ ਬਿਲਕੁਲ ਇਹ ਤਸਵੀਰ ਜ਼ਰੂਰ ਸਾਂਝੀ ਕਰੋ ਆਪਣੇ ਦੋਸਤਾਂ ਨਾਲ, ਮਿੱਤਰਾਂ ਨਾਲ, ਕਿਉਂਕਿ ਬਹੁਤ ਸਾਰੇ ਲੋਕ ਇਹ ਸੱਸ਼ੋ ਪੰਜੇ ਦੇ ਵਿੱਚ ਪਏ ਆ ਕਿ ਫੌਜੀ ਤਾਰ ਕਿਵੇਂ ਪਾਰ ਕਰ ਗਿਆ।
ਹਾਂ, ਫਸਲ ਕਟਾਉਣ ਗਏ ਸੀ ਜੀ।
ਜਦੋਂ ਸਰਹੱਦੀ ਲਾਈਨ ਖਿੱਚ ਦਿੱਤੀ ਗਈ, ਉੱਥੇ ਤਾਰਾਂ ਲਾ ਦਿੱਤੀਆਂ ਗਈਆਂ, ਤਾਂ ਇੱਕ ਜਵਾਨ ਉਧਰ ਕਿਵੇਂ ਨਿਕਲ ਗਿਆ? ਉਹ ਕਹਾਣੀ ਇਹ ਸੀ ਕਿ ਗੇਟ ਲੱਗੇ ਨੇ, ਉਸ ਗੇਟ 'ਚੋਂ ਐਂਟਰ ਪਾਸ ਬਣੇ ਹੋਏ ਨੇ ਇਹਨਾਂ ਦੇ, ਗੇਟ 'ਚੋਂ ਅਲਾਟਮੈਂਟ ਜਿਹੜੀ ਜ਼ਮੀਨ ਆ ਅੱਗੇ ਪਾਸ ਰਾਹੀਂ ਗੇਟ 'ਚੋਂ ਕ੍ਰਾਸ ਕਰਦੇ ਨੇ, ਨਾਲ ਬੀਐਸਐਫ ਦੇ ਜਵਾਨ ਜਾਂਦੇ ਨੇ, ਫਸਲ ਕਟਾਈ ਜਾਂਦੀ ਹੈ ਜਿਹੜੀ ਤਾਰ ਦੇ ਨਾਲ ਢਾਈ ਢਾਈ ਪੌਣੇ ਪੌਣੇ ਤਿੰਨ ਕਿੱਲੇ ਆ। ਫਸਲ ਕਟਾਉਣ ਤੋਂ ਬਾਅਦ ਬੀਐਸਐਫ ਦੇ ਜਵਾਨ ਇੱਧਰ ਵਾਪਸ ਇਹਨਾਂ ਨੂੰ ਲੈ ਕੇ ਆਉਂਦੇ ਨੇ। ਬਸ ਉਸੇ ਤਹਿਤ ਹੀ ਜਿਹੜਾ ਇੰਨੇ ਕੁ ਫਾਸਲੇ 'ਚ, ਕੁਝ ਕੁ ਫੁੱਟਾਂ ਦੇ ਫਾਸਲੇ 'ਚ ਇੱਕ ਪੇੜ ਸੀਗਾ, ਪੇੜ ਦੇ ਥੱਲੇ ਉਹ ਜਵਾਨ ਬੈਠ ਗਿਆ ਔਰ ਜਦੋਂ ਬੈਠਦਾ ਹੈ ਤਾਂ ਦੂਜੇ ਰੇਂਜਰਸ ਨੇ ਜਿਹੜੇ ਪਾਕਿਸਤਾਨ ਦੇ, ਉਹਨਾਂ ਦੀ ਨਜ਼ਰ ਪੈਂਦੀ ਆ, ਉਹ ਫੜਦੇ ਆ, ਅੱਖਾਂ ਦੇ ਸਾਹਮਣੇ ਜਿਹੜਾ ਲੈ ਜਾਂਦੇ। ਹਾਲਾਂਕਿ ਉਸ ਤੋਂ ਬਾਅਦ ਲੋਕ ਇਹ ਸਵਾਲ ਲਗਾਤਾਰ ਕਰਦੇ ਆ ਰਹੇ ਸੀ ਕਿ ਇਸ ਦਾ ਜਵਾਬ ਜ਼ਰੂਰ ਦਿੱਤਾ ਜਾਵੇ ਕਿ ਉਧਰ ਲੈਣ ਕੀ ਗਿਆ। ਇਹ ਪੂਰੀ ਕਹਾਣੀ ਸੀ। ਇਹ ਚਸ਼ਮਦੀਦ ਨੇ ਜਿਹੜੇ ਕਹਿੰਦੇ ਕਿ ਅਸੀਂ ਸਾਹਮਣੇ ਦੇਖਿਆ, ਸਭ ਕੁਝ ਉੱਥੇ ਹੋਇਆ, ਕਿਉਂਕਿ ਸਾਰੇ ਤਾਰੋਂ ਪਾਰ ਜ਼ਮੀਨਾਂ ਦੀ ਖੇਤੀ ਕਰਦੇ, ਕਿਉਂਕਿ ਇਹ ਆਖਰੀ ਪਿੰਡ ਆ, ਇਹ ਪੰਜਾਬ ਦਾ ਆਖਰੀ ਪਿੰਡ ਆ। ਇਸ ਤੋਂ ਅੱਗੇ ਸਰਹੱਦੀ ਤਾਰ ਆ ਜਿੱਥੇ ਅਸੀਂ ਖੜੇ ਆ, ਇੱਥੋਂ ਤਾਰ ਦੀ ਸਟਾਰਟਿੰਗ ਹੋ ਜਾਂਦੀ ਆ। ਫਿਲਹਾਲ ਦੀ ਘੜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।